ਆਸਾ ਮਹਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸਵੇ ਝਸਿਆਂ ਘੜੀਆਂ ਪਹਿਰਾਂ ਥਿਤੀ ਵਾਰੀ ਮਾਹ ਹੋਆ, ਸੂਰਜ ਏਕੋ ਰੁੱਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੇ ਵਿੱਚ ਜੋ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਆਸਾ ਰਾਗ ਅੰਦਰ ਤੀਹ ਨੰਬਰ ਸ਼ਬਦ ਹੈ, ਇਸ ਦੇ ਰਹਾਉ ਦੀ ਪੰਕਤੀ ਵਿੱਚ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਜਿਸ ਹਿਰਦੇ ਘਰ ਵਿੱਚ ਜਾਂ ਜਿਸ ਗੁਰੂ ਘਰ ਵਿੱਚ ਉਸ ਕਰਤੇ ਪਰਮਾਤਮਾ ਦੀ ਕਿਰਤੀ ਹੁੰਦੀ ਹੈ, ਸਿਫਤ ਸਲਾਹ ਹੁੰਦੀ ਹੈ, ਗੁਣਗਾਨ ਹੁੰਦਾ ਹੈ, ਸੋ ਘਰ ਰਾਖ, ਐਸੇ ਘਰ ਦੀ ਸਾਂਭ ਸੰਭਾਲ ਕਰ, ਉਸ ਘਰ ਵਿੱਚ ਆਪਣੇ ਆਪ ਨੂੰ ਰੱਖ ਜਾ ਕੇ ਉਸ ਘਰ ਵਿੱਚ ਉਸ ਘਰ ਦੀ ਸਾਂਭ ਸੰਭਾਲ ਕਰ, ਭਾਵ ਉਹਦੇ ਲਈ ਸਮਾਂ ਕੱਢ ਕਿ ਹਿਰਦੇ ਉਸ ਹਿਰਦੇ ਘਰ ਵਿੱਚ ਜਿਸ ਵਿੱਚ ਪ੍ਰਭੂ ਦੀ ਸਿਫਤ ਹੁੰਦੀ ਹੈ, ਉਹਦੀ ਸੰਗਤ ਹੋਵੇ, ਜਾਂ ਉਸ ਗੁਰੂ ਘਰ ਵਿੱਚ ਜਿੱਥੇ ਪਰਮਾਤਮਾ ਦੀ ਸਿਫਤ ਸਲਾਹ ਸਤ ਸੰਗਤ ਹੁੰਦੀ ਹੈ, ਉਹਦੇ ਵਾਸਤੇ ਤੇਰੇ ਕੋਲ ਸਮਾਂ ਹੋਵੇ, ਸਮਾਂ ਕੱਢ ਕੇ ਇਸ ਚੀਜ਼ ਦੀ ਸੰਭਾਲ ਕਰ, ਕਿਉਂਕਿ ਇਹ ਤੇਰੇ ਜੀਵਨ ਦਾ ਇੱਕ ਮਨੋਰਥ ਹੈ ਕਿ ਪਰਮਾਤਮਾ ਦੀ ਸਿਫਤ ਸਲਾਹ ਨਾਲ ਤੇਰੀ ਸੁਰਤੀ ਬਿਰਤੀ ਜੁੜੀ ਰਹੇ, ਤਾਂ ਕਿ ਉਹ ਰੱਬੀ ਸਿਫਤਾਂ, ਰੱਬੀ ਗੁਣ ਤੇਰੇ ਵਿੱਚ ਆ ਜਾਣ। ਤੇ ਜਿਨ੍ਹਾਂ ਔਗਣਾਂ ਨੂੰ ਸਹੇੜ ਲਿਆ ਹੈ ਪਰਮਾਤਮਾ ਨੂੰ ਭੁਲਾਉਣ ਦੇ ਕਾਰਨ, ਜਿਵੇਂ ਕੱਲ੍ਹ ਸ਼ਬਦ ਆਇਆ ਸੀ ਕਿ ਹਰ ਬਿਸਰਤ ਤੇਰੇ ਗੁਣ ਗਲਿਆ, ਉਹ ਜਿਹੜੇ ਤੇਰੇ 'ਚ ਗੁਣ ਅਲੋਪ ਹੋ ਗਏ ਨੇ, ਗਲ ਗਏ ਹਨ, ਉਹ ਰੱਬੀ ਗੁਣ ਤੇਰੇ ਫਿਰ ਮੁੜ ਕੇ ਆ ਜਾਣ। ਇਸ ਲਈ ਤੂੰ ਇਸ ਗੱਲ ਦੀ ਸੰਭਾਲ ਕਰ ਕਿ ਕਿਆ ਕੋਈ ਹਿਰਦੇ ਘਰ ਵਿੱਚ ਰੱਬੀ ਕਿਰਤ ਸਿਫਤ ਸਲਾਹ ਚਲੀ ਕਿ ਨਹੀਂ ਚਲੀ, ਤੇ ਨਹੀਂ ਤਾਂ ਉਹਨਾਂ ਦੀ ਸੰਗਤ ਕਰ, ਉੱਥੇ ਜਾ ਜਿੱਥੇ ਇਹ ਸਤਸੰਗਤ ਹੁੰਦੀ ਹੋਵੇ, ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੋਵੇ। ਬਾਕੀ ਪੰਕਤੀਆਂ ਦੇ ਰਾਹੀਂ ਇਹ ਗੱਲ ਸਮਝਾਈ ਜਾ ਰਹੀ ਹੈ ਕਿ ਸਿਵਾਏ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ, ਉਸ ਦਾ ਸਿਮਰਨ, ਉਸ ਦੇ ਗੁਣਗਾਨ ਤੋਂ ਬਿਨਾਂ ਬਾਕੀ ਕੋਈ ਵੀ ਜਿਹੜੇ ਕਰਮ ਹਨ, ਉਹ ਇਤਨੀ ਦੇਰੀ ਸਫਲ ਨਹੀਂ ਹਨ, ਉਹ ਕਰਮ ਧਰਮ ਨਹੀਂ ਬਣਦੇ ਜਿਤਨੀ ਦੇਰੀ ਉਹਨਾਂ ਦਾ ਪ੍ਰਯੋਜਨ ਸਿਫਤ ਸਲਾਹ ਨਾ ਹੋਵੇ। ਉਹਨਾਂ ਧਾਰਮਿਕ ਕਰਮਾਂ ਦਾ ਮਕਸਦ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦਾ ਗੁਣਗਾਨ ਕਰਨਾ, ਪਰਮਾਤਮਾ ਦਾ ਅਨੁਭਵ ਕਰਨਾ, ਉਸ ਨਾਲ ਏਕਮਿਕ ਹੋਣਾ। ਅਗਰ ਇਹ ਮਨੋਰਥ ਨਹੀਂ ਹੈ, ਕੇਵਲ ਅਸੀਂ ਇੱਕ ਫਰਜ਼ੀ ਤੌਰ ਦੇਖਾ ਦੇਖੀ ਰਸਮ ਰਸਮੀ ਕਰੀ ਜਾ ਰਹੇ ਹਾਂ, ਤਾਂ ਉਹ ਕਿਸੇ ਅਰਥ ਨਹੀਂ ਹਨ, ਕਿਉਂਕਿ ਹਰ ਪਾਸੇ ਜੋ ਕੁਝ ਵੀ ਵਰਤ ਰਿਹਾ ਉਸ ਪਰਮਾਤਮਾ ਦੇ ਰੂਪ ਹੈ, ਪਰਮਾਤਮਾ ਦੀ ਖੇਡ ਹੈ। ਛੇ ਘਰ, ਛੇ ਗੁਰ, ਛੇ ਉਪਦੇਸ਼। ਇਹ ਜਿਹੜਾ ਲਫ਼ਜ਼ ਹੈ ਛੇ, ਇਹ ਇਸ ਦੇ ਉਚਾਰਨ ਦੇ ਬਾਰੇ ਅਸੀਂ ਥੋੜ੍ਹਾ ਖਿਆਲ ਕਰੀਏ। ਜਿਸ ਤਰ੍ਹਾਂ ਹੁਕਮੀ ਹੋਵਨ ਜੀ, ਤੇ ਜੀ ਜੱਜੇ ਨੂੰ ਵਿਹਾਰੀ ਤੇ ਅੱਗੇ ਐੜਾ ਮੁਕਤਾ ਹੈ। ਇਹ ਕਈ ਲੋਕ ਜੀਆ ਪੜ੍ਹਦੇ ਹਨ, ਜੀਆ ਨਹੀਂ ਹੁੰਦਾ। ਇਹਦਾ ਉਚਾਰਨ ਹੈ ਪਿਛਲੇ ਅੱਖਰ ਨਾਲ ਜਿਹੜੀ ਮਾਤਰਾ ਲੱਗੀ ਹੈ ਉਸ ਦੀ ਜੋ ਆਮ ਆਵਾਜ਼ ਹੈ ਉਹ ਥੋੜ੍ਹੀ ਲੰਬੇਤਰੀ ਹੋ ਜਾਂਦੀ ਹੈ, ਲੰਬੀ ਕਰਕੇ ਉਚਾਰਨ। ਜਿਸ ਤਰ੍ਹਾਂ ਜੱਜਾ ਵਿਹਾਰੀ ਹੋਵੇ ਤਾਂ ਅਸੀਂ ਜੀ ਬੋਲਦੇ ਹਾਂ, ਆਓ ਜੀ, ਸਤਿਕਾਰਕ ਲਫ਼ਜ਼ ਆਓ ਜੀ। ਪਰ ਜਦੋਂ ਅੱਗੇ ਐੜਾ ਲੱਗੇ ਤਾਂ ਉਹਦਾ ਆਓ ਜੀ ਦੀ ਥਾਂ ਜੀ ਹੋ ਜਾਂਦਾ ਹੈ, ਜੀ ਜੰਤ, ਜਿਹਦਾ ਮਤਲਬ ਹੁੰਦਾ ਜੀ ਦਾ ਮਤਲਬ ਜੀਵ ਜੰਤ। ਪਰ ਖਾਲੀ ਜਿਹੜਾ ਜੀ ਹੈ ਬਿਹਾਰੀ ਵਾਲਾ, ਉਹਦਾ ਮਤਲਬ ਆਓ ਜੀ, ਸਤਿਕਾਰ ਵਾਲਾ ਜੀ। ਇਸ ਤਰ੍ਹਾਂ ਛੇ, ਇੱਥੇ ਛੱਛੇ ਪਿੱਛੇ ਸਿਹਾਰੀ ਹੈ, ਇਹਦੇ ਛੇ ਬਣਿਆ ਉਚਾਰਨ, ਤੇ ਜਿਹੜਾ ਐੜਾ ਲੱਗਿਆ ਤੇ ਛੇ ਲੰਬਾ ਹੋ ਗਿਆ, ਛੇ ਯਾਨੀ ਜਿਹੜਾ ਗਿਣਤੀ ਦਾ ਛੇ। ਇਹ ਜਿਹੜੀ ਪਿਛਲੇ ਅੱਖਰ ਨਾਲ ਜੋ ਮਾਤਰਾ ਲੱਗੀ ਹੁੰਦੀ ਹੈ ਉਹਦੀ ਜਿਹੜੀ ਆਵਾਜ਼ ਹੈ ਉਹ ਥੋੜ੍ਹੀ ਜਿਹੀ ਲੰਬੀ ਕਰਕੇ ਬੋਲਣੀ ਹੁੰਦੀ। ਇਹ ਇਹਦਾ ਸਹੀ ਉਚਾਰਨ, ਛੇ ਘਰ, ਛੇ ਗੁਰ, ਛੇ ਉਪਦੇਸ਼। ਛੇ ਇਹ ਸ਼ਾਸਤਰ ਮੰਨੇ ਗਏ ਪੁਰਾਤਨ ਗ੍ਰੰਥਾਂ ਵਿੱਚ, ਛੇ ਸ਼ਾਸਤਰ ਤੇ ਛੇ ਹੀ ਉਹਨਾਂ ਦੇ ਛੇ ਸ਼ਾਸਤਰ, ਜਿਸ ਤਰ੍ਹਾਂ ਸਾਂਖ, ਨਿਆਏ, ਵਿਸ਼ੇਸ਼ਕ, ਮੀਮਾਂਸਾ, ਯੋਗ ਅਤੇ ਵੇਦਾਂਤ। ਇਹਨਾਂ ਦੇ ਫਿਰ ਛੇ ਹੀ ਕਰਤਾ ਜਿਨ੍ਹਾਂ ਨੇ ਇਹ ਤਿਆਰ ਕੀਤੇ, ਜਿਸ ਤਰ੍ਹਾਂ ਗੋਪਲ, ਗੌਤਮ, ਕਨਾਦ, ਜੈਮਨੀ, ਪਤੰਜਲੀ, ਵਿਆਸ। ਇਹ ਛੇ ਸ਼ਾਸਤਰ ਛੇ ਹੀ ਉਹਨਾਂ ਦੇ ਰਚੇਤਾ ਮੰਨੇ ਗਏ। ਗੁਰ ਗੁਰ ਏਕੋ ਵੇਸ ਅਨੇਕ। ਤੋ ਗੁਰੂ ਸਾਹਿਬ ਇਹ ਸਮਝਾ ਰਹੇ ਨੇ ਕਿ ਜਿਤਨੇ ਮਰਜ਼ੀ ਸ਼ਾਸਤਰ ਹੋਣ, ਜਿਤਨੇ ਮਰਜ਼ੀ ਉਹਨਾਂ ਦੇ ਰਚੇਤਾ ਹੋਣ, ਉਹਨਾਂ ਸਾਰਿਆਂ ਦਾ ਗੁਰ ਇੱਕ ਪਰਮਾਤਮਾ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ ਹੀ ਸਾਰਿਆਂ ਦਾ ਮਾਲਕ ਹੈ। ਉਹ ਇੱਕ ਹੈ। ਉਸ ਦੇ ਅੱਗੇ ਉਸ ਦੇ ਇਹ ਸਰੂਪ ਹਨ ਸਾਰੇ, ਕਿ ਕੋਈ ਕਿਸੇ ਤਰੀਕੇ ਨਾਲ ਉਸ ਪਰਮਾਤਮਾ ਦਾ ਗੁਣਗਾਨ ਕਰਦਾ ਹੈ, ਕੋਈ ਕਿਸੇ ਤਰੀਕੇ ਨਾਲ ਉਸ ਦੀ ਕੀਰਤੀ ਕਰਦਾ, ਉਹਦੀ ਸਿਫਤ ਸਲਾਹ ਕਰਦਾ ਹੈ। ਤੋ ਸਿਫਤ ਸਲਾਹ ਦੇ ਯੋਗ ਕੇਵਲ ਇੱਕ ਪਰਮਾਤਮਾ ਹੈ। ਉਹ ਜਿਹੜਾ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਨਿਰੰਕਾਰ ਰੂਪ ਹੈ ਤੇ ਦਿਸਦਾ ਸੰਸਾਰ ਉਹਦਾ ਸਰਗੁਣ ਰੂਪ, ਉਹਦਾ ਦ੍ਰਿਸ਼ਟਮਾਨ ਰੂਪ ਹੈ। ਉਹ ਇੱਕ ਪਰਮਾਤਮਾ ਦੇ ਹੀ ਸਾਰੇ ਰੂਪ ਹਨ। ਅਨੇਕਾਂ ਤਰੀਕਿਆਂ ਨਾਲ ਉਹ ਸੰਸਾਰ ਦੇ ਵਿੱਚ ਕਈ ਵੇਦ ਸ਼ਾਸਤਰ ਉਪਾਰਿਆ ਹੈ, ਉਹਨਾਂ ਦੇ ਕਰਤੇ ਬਣ ਰਹੇ ਹਨ। ਪਰ ਮੁੱਖ ਪ੍ਰਯੋਜਨ ਇਹ ਹੀ ਹੋਣਾ ਚਾਹੀਦਾ ਹੈ ਕਿ ਇਸ ਸਾਰੇ ਦੇ ਪਿੱਛੇ ਭਾਵਨਾ ਇੱਕ ਪਰਮਾਤਮਾ ਦੀ ਪ੍ਰਾਪਤੀ ਕਰਨ ਦੀ ਹੋਣੀ ਚਾਹੀਦੀ ਹੈ। ਜੇ ਇਹ ਭਾਵਨਾ ਨਹੀਂ ਹੈ ਤੇ ਕੋਈ ਵੀ ਵੇਦ ਸ਼ਾਸਤਰ, ਕੋਈ ਵੀ ਕਰਮ ਜਿਹੜਾ ਦਿਸਣ 'ਚ ਧਾਰਮਿਕ ਲੱਗਦਾ ਹੋਵੇ, ਉਹ ਧਰਮ ਨਹੀਂ ਬਣਦਾ। ਉਹਦੇ ਨਾਲ ਜੀਵਨ ਜਿਹੜਾ ਹੈ ਉਹਦਾ ਮਨੋਰਥ ਪੂਰਾ ਨਹੀਂ ਹੁੰਦਾ, ਜੀਵਨ ਸਫਲ ਨਹੀਂ ਹੁੰਦਾ। ਵਿਸਵੇ ਚੱਸਿਆਂ ਘੜੀਆਂ ਪਹਿਰਾਂ, ਅਸੀਂ ਕਹਿੰਦੇ ਵਾਰ ਵਿਸਵੇ ਚੱਸੀਆਂ ਪੜ੍ਹ ਜਾਂਦੇ, ਚੱਸੀਆਂ ਸੱਸੇ ਨੂੰ ਬਿਹਾਰੀ ਨਹੀਂ ਹੈ, ਸਿਹਾਰੀ ਹੈ। ਚੱਸਿਆਂ ਘੜੀਆਂ, ਘੜੀਆਂ ਦੇ ੜਾੜੇ ਅੱਗੇ ਬਿਹਾਰੀ ਤੇ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਪਿਆ। ਵਿਸਵੇ ਚੱਸਿਆਂ ਬਿੰਦੀ ਲਗਾਓ, ਘੜੀਆਂ ਕੰਨੇ ਉੱਪਰ ਬਿੰਦੀ ਲਗਾਓ, ਪਹਿਰਾਂ ਇਹਦੇ ਕੰਨੇ ਤੇ ਬਿੰਦੀ, ਥਿੱਤੀ ਦੀ ਆਖਰੀ ਬਿਹਾਰੀ ਉੱਪਰ ਬਿੰਦੀ, ਵਾਰੀ ਮਾਹ ਹੋਆ। ਇੱਥੇ ਮਾਹੋ ਹੋਇਆ ਨਹੀਂ ਹੈ, ਮਾਹੋ ਨਹੀਂ ਹੈ। ਮਾਹੇ ਦੇ ਹਾਏ ਦਾ ਔਂਕੜ ਉਚਾਰਨ ਨਹੀਂ ਹੁੰਦਾ, ਕਿਉਂਕਿ ਇਹ ਸਮੇਂ ਦੀ ਇੱਕ ਵੰਡ ਦਾ ਨਾਂ ਹੈ, ਮਹੀਨੇ ਦਾ ਨਾਂ ਹੈ ਮਾਹ। ਜਿਹੜੇ ਲਫ਼ਜ਼ ਗੁਰ ਗੁਰਬਾਣੀ ਵਿੱਚ ਨਾਮ ਲਫ਼ਜ਼ ਹਨ, ਜਿਨ੍ਹਾਂ ਨੂੰ ਅਸੀਂ ਇੰਗਲਿਸ਼ ਵਿੱਚ ਨਾਊਨ ਕਹਿੰਦੇ ਹਾਂ, ਜਿਹੜੇ ਕਿਸੇ ਚੀਜ਼ ਦਾ ਨਾਂ, ਕਿਸੇ ਵਿਅਕਤੀ ਦਾ ਨਾਂ, ਕਿਸੇ ਵਸਤੂ ਦਾ ਨਾਂ ਜਾਂ ਕਿਸੇ ਜਗ੍ਹਾ ਦਾ ਨਾਂ ਵਰਣਨ ਕਰਨ ਜਿਹੜੇ ਅੱਖਰ, ਉਹ ਨਾਮ ਅੱਖਰ ਹੁੰਦੇ ਨੇ। ਉਹਨਾਂ ਦੇ ਆਖਰੀ ਅੱਖਰ ਨੂੰ ਲੱਗੀ ਔਂਕੜ ਜਾਂ ਸਿਹਾਰੀ, ਇਹ ਉਚਾਰਨ ਨਹੀਂ ਹੁੰਦੀਆਂ। ਤੇ ਇੱਥੇ ਮਾਹ ਨੂੰ ਮਾਹੂ ਪੜ੍ਹਨਾ ਇਹ ਗਲਤ ਹੈ, ਲਫ਼ਜ਼ ਹੀ ਮਾਹ ਹੈ। ਜਿਸ ਤਰ੍ਹਾਂ ਸ਼ਾਹ ਨੂੰ ਸ਼ਾਹੂ ਪੜ੍ਹਨਾ, ਰਾਹ ਨੂੰ ਰਾਹੂ ਪੜ੍ਹਨਾ, ਵਿਆਹ ਨੂੰ ਵਿਆਹੂ ਪੜ੍ਹਨਾ, ਵਿਸਾਹ ਨੂੰ ਵਿਸਾਹੂ ਪੜ੍ਹਨਾ, ਇਹ ਉਚਾਰਨ ਗਲਤ ਹਨ। ਲਫ਼ਜ਼ ਹੀ ਵਿਸਾਹ ਹੈ, ਵਿਆਹ ਹੈ, ਸ਼ਾਹ ਹੈ। ਤੋ ਲਿਹਾਜ਼ਾ ਇਹਨਾਂ ਨੂੰ ਗਲਤ ਪੜ੍ਹਨਾ, ਜਿਨ੍ਹਾਂ ਬੋਲੀਆਂ 'ਚ ਲਫ਼ਜ਼ ਆਏ ਨੇ, ਜੋ ਉਹਨਾਂ ਦਾ ਉਚਾਰਨ ਉੱਥੇ ਸੀ, ਉਹੀ ਉਚਾਰਨ ਅਸੀਂ ਗੁਰਬਾਣੀ ਵਿੱਚ ਵੀ ਕਰਨਾ ਹੈ। ਤੋ ਇਹ ਤੇ ਅਰਥਾਂ ਲਈ, ਅਰਥ ਸਮਝਣ ਵਾਸਤੇ ਇਹ ਚੀਜ਼ਾਂ ਮਾਤਰਾ ਜਿਹੜੀਆਂ ਲੱਗੀਆਂ ਹੋਈਆਂ ਨੇ। ਤੋ ਜਿਸ ਤਰ੍ਹਾਂ ਸਮੇਂ ਦੀ ਵੰਡ ਵਿੱਚ ਵਿਸਵੇ ਪੰਦਰਾਂ ਅੱਖ ਦੇ ਜਿਹੜੇ ਫੋਰ ਨੇ, ਜਿਹੜੀ ਅਸੀਂ ਸਾਡੀ ਅੱਖ ਜਿਹੜੀ ਫਰਕਦੀ ਹੈ, ਤੇ ਪੰਦਰਾਂ ਫੋਰਾਂ ਦਾ ਇੱਕ ਵਿਸ਼ਾ ਬਣਦਾ, ਤੇ ਪੰਦਰਾਂ ਵਿਸਵਿਆਂ ਦਾ ਇੱਕ ਚਸਾ, ਤੇ ਤੀਹ ਚਸਿਆਂ ਦਾ ਇੱਕ ਪਲ, ਤੇ ਤੀਹ ਪਲਾਂ ਦੀ ਇੱਕ ਘੜੀ। ਇਹ ਪੁਰਾਤਨ ਤਰੀਕਾ ਸੀ ਸਮੇਂ ਦੀ ਵੰਡ ਦਾ। ਅੱਜ ਕੱਲ੍ਹ ਤੇ ਸਕਿੰਟ, ਮਿੰਟ, ਘੰਟੇ ਬਣ ਗਏ ਨੇ। ਤੇ ਸਾਢੀਆਂ ਸੱਤਾਂ ਘੜੀਆਂ ਦਾ ਇੱਕ ਪਹਿਰ, ਤੇ ਅੱਠ ਪਹਿਰਾਂ ਦਾ ਇੱਕ ਪੂਰਾ ਦਿਨ ਰਾਤ, ਚਾਰ ਪਹਿਰਾਂ ਦਾ ਦਿਨ, ਚਾਰ ਪਹਿਰਾਂ ਦੀ ਰਾਤ। ਤੇ ਪੰਦਰਾਂ ਥਿੱਤਾਂ ਹਨ, ਸੱਤ ਵਾਰ ਮੰਨੇ ਗਏ, ਬਾਰਾਂ ਮਹੀਨੇ ਮੰਨੇ ਗਏ, ਛੇ ਰੁੱਤਾਂ ਮੰਨੀਆਂ ਗਈਆਂ। ਤੋ ਇਹ ਸਮੇਂ ਦੀ ਵੰਡ ਹੈ, ਹੈ ਤਾਂ ਸਮੇਂ ਦੀ ਵੰਡ ਹੈ, ਉਹ ਚਾਹੇ ਮਹੀਨਾ ਹੈ, ਸਾਲ ਹੈ, ਕੁਝ ਹੈ, ਪਰ ਹੈ ਗੱਲ ਇੱਕੋ ਹੀ ਚੀਜ਼ ਹੈ, ਸਮਾਂ। ਸਮੇਂ ਦੇ ਵੱਖ-ਵੱਖ ਰੂਪ ਹਨ, ਉਸ ਨੂੰ ਸਮਝਣ ਵਾਸਤੇ ਸਮੇਂ ਦੀ ਵੰਡ ਕੀਤੀ ਗਈ। ਵਿਸਵੇ, ਚਸੀਆਂ, ਘੜੀਆਂ, ਪਹਿਰਾਂ, ਥਿੱਤੀ, ਵਾਰੀ, ਮਾਹ ਹੋਆ, ਇਹਨਾਂ ਸਾਰੀਆਂ ਚੀਜ਼ਾਂ ਦੇ ਮਿਲਾਪ ਵਿੱਚ ਮਾਹ ਵਗੈਰਾ ਸਮੇਂ ਦੀ ਵੰਡ ਹੈ। ਸੂਰਜ ਏਕੋ ਰੁੱਤ ਅਨੇਕ, ਜਿਸ ਤਰ੍ਹਾਂ ਸਮਾਂ ਇੱਕੋ ਹੀ ਹੈ, ਸਮਾਂ ਹੈ, ਪਰ ਸਮੇਂ ਦੀ ਅੱਗੇ ਵੰਡ ਕੀਤੀ ਗਈ ਬਈ ਇਹ ਮਹੀਨੇ ਦੀ ਗੱਲ ਹੈ, ਹਫ਼ਤੇ ਦੀ ਗੱਲ ਹੈ, ਸਾਲ ਦੀ ਗੱਲ ਹੈ, ਪਰ ਹੈ ਸਮਾਂ ਇੱਕ ਹੀ ਚੀਜ਼ ਹੈ, ਵਕਤ ਇੱਕ ਹੀ ਚੀਜ਼ ਹੈ। ਇਸ ਤਰ੍ਹਾਂ ਪਰਮਾਤਮਾ ਇੱਕ ਹੈ, ਉਸ ਦੇ ਅੱਗੇ ਅਨੇਕਾਂ ਰੂਪ ਹਨ। ਸੂਰਜ ਏਕੋ ਰੁੱਤ ਅਨੇਕ, ਜਿਵੇਂ ਸੂਰਜ ਇੱਕੋ ਹੀ ਹੈ ਪਰ ਸੂਰਜ ਦੇ ਕਾਰਨ ਰੁੱਤਾਂ ਬਦਲਦੀਆਂ ਨੇ। ਸੂਰਜ ਏਕੋ ਰੁੱਤ ਅਨੇਕ, ਰੁੱਤਾਂ ਬਦਲਦੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਪਰਮਾਤਮਾ ਇੱਕ ਹੈ, ਉਸ ਦੇ ਅੱਗੇ ਅਨੇਕਾਂ ਰੂਪ ਹਨ। ਇਨਸਾਨਾਂ ਦੇ, ਜੀਵਾਂ ਜੰਤਾਂ ਦੇ, ਕੀੜਿਆਂ ਮਕੌੜਿਆਂ, ਪੰਛੀਆਂ ਦੇ, ਬੇਅੰਤ ਜੂਨਾਂ ਨੇ ਕਿੰਨੇ ਉਸ ਪਰਮਾਤਮਾ ਰੂਪ ਧਾਰੇ ਹੋਏ ਨੇ ਔਰ ਸਾਰਿਆਂ ਵਿੱਚ ਉਸ ਦੀ ਆਪਣੀ ਜੋਤ ਹੀ ਸਮਾਈ ਹੋਈ ਹੈ। ਸੂਰਜ ਏਕੋ ਰੁੱਤ ਅਨੇਕ। ਇਸੇ ਤਰ੍ਹਾਂ ਹੀ ਨਾਨਕ ਕਰਤੇ ਕੇ ਕੇਤੇ ਵੇਸ। ਨਾਨਕ ਉਸ ਕਰਤੇ ਪਰਮਾਤਮਾ ਦੇ, ਕਰਤੇ ਤੋਂ ਭਾਵ ਕ੍ਰੀਏਟਰ, ਜੋ ਰਚਨਾ ਕਰਨ ਵਾਲਾ ਹੈ, ਸਾਰੀ ਸ੍ਰਿਸ਼ਟੀ ਦੀ ਜੋ ਰਚਨਾ ਕਰਨ ਵਾਲਾ ਹੈ, ਨਿਰਗੁਣ ਤੋਂ ਸਰਗੁਣ ਰੂਪ ਆਪਣਾ ਬਣਾਉਣ ਵਾਲਾ ਹੈ, ਉਹ ਉਹ ਵੀ ਇੱਕ ਹੁੰਦਿਆਂ ਹੀ ਉਸਦੇ ਅਨੇਕਾਂ ਵੇਸ ਹਨ। ਇੱਥੇ ਇੱਕ ਖਿਆਲ ਹੋਰ ਕਰਿਓ, ਇੱਕ ਕਿਸੇ ਵਿਦਵਾਨ ਦੀ ਮੈਂ ਪੁਸਤਕ ਪੜ੍ਹ ਰਿਹਾ ਸਾਂ, ਉਸਨੇ ਉੱਥੇ ਰਾਮ ਲਫ਼ਜ਼ ਜਿਹੜਾ ਆਇਆ ਉਹਦੇ ਮੰਮੇ ਨੂੰ ਔਂਕੜ ਨਹੀਂ ਸੀ ਲੱਗੀ ਹੋਈ, ਤੇ ਉਸਨੇ ਕਿਹਾ ਜੀ ਇਹ ਬਹੁਵਚਨ ਲਫ਼ਜ਼ ਹੈ ਕਿਉਂਕਿ ਸਰਵ ਵਿਆਪਕ ਰਾਮ ਵਾਸਤੇ ਆਇਆ। ਇਹ ਬਿਲਕੁਲ ਗਲਤ ਹੈ।
ਉੱਥੇ ਪੰਕਤੀ ਸੀ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲਗਾ ਨਾ ਪਾਈ। ਚੌਗਿਰਦ ਹਮਾਰਾ ਰਾਮ ਕਾਰ ਦੇ ਵਿੱਚ ਰਾਮ ਦੇ ਮੰਮੇ ਨੂੰ ਔਂਕੜ ਨਹੀਂ ਲੱਗੀ ਹੋਈ ਤੇ ਉਸ ਨੂੰ ਬਹੁਵਚਨ ਸਮਝ ਬੈਠਾ। ਖਿਆਲ ਰੱਖਿਓ, ਕਿਸੇ ਨਾਮ ਲਫ਼ਜ਼ ਦੀ ਆਖਰੀ ਅੱਖਰ ਦੀ ਔਂਕੜ ਨਾ ਹੋਵੇ ਤੇ ਉਹ ਹਰ ਜਗ੍ਹਾ ਉਹ ਬਹੁਵਚਨ ਨਹੀਂ ਹੁੰਦਾ, ਹਰ ਜਗ੍ਹਾ ਬਹੁਵਚਨ ਨਹੀਂ ਹੁੰਦਾ। ਆਖਰੀ ਔਂਕੜ ਉੱਡਣ ਦੇ ਹੋਰ ਵੀ ਕਈ ਨਿਯਮ ਹਨ ਵਿਆਕਰਨ ਅਨੁਸਾਰ। ਇੱਥੇ ਰਾਮ ਲਫ਼ਜ਼ ਦੇ ਅੱਗੇ ਅਗਰ ਕੋਈ ਸੰਬੰਧਕੀ ਪਦ ਕਾ, ਕੀ, ਦਾ, ਦੇ, ਦੀ, ਵਿੱਚ, ਨਜ਼ਦੀਕ ਆਦਿ ਅੱਗੇ ਆਇਆ ਹੁੰਦਾ ਤਾਂ ਵੀ ਔਂਕੜ ਪਿਛਲੀ ਉੱਡ ਜਾਣੀ ਸੀ। ਜਾਂ ਅਰਥ ਕਰਦੇ ਟਾਈਮ ਕੋਈ ਸੰਬੰਧਕੀ ਪਦ ਲਗਾਉਣ ਦੀ ਲੋੜ ਹੋਵੇ, ਦਾ, ਦੇ, ਦੀ, ਕਾ, ਕੇ, ਕੀ, ਤਾਂ ਵੀ ਪਿਛਲਾ ਨਾਉਨ ਲਫ਼ਜ਼ ਹੈ ਉਹਦਾ ਔਂਕੜ ਉੱਡ ਜਾਂਦਾ ਹੈ। ਕਿਉਂਕਿ ਇਸ ਪੰਕਤੀ ਦੇ ਅਰਥ ਕਰਦੇ ਲੱਗੇ ਅਰਥ ਇਸ ਤਰ੍ਹਾਂ ਹੁੰਦੇ ਨੇ, ਰਾਮ ਦੀ ਕਾਰ, ਚੌਗਿਰਦ ਹਮਾਰੇ ਰਾਮ ਦੀ ਕਾਰ, ਪ੍ਰਭੂ ਦੀ ਸ਼ਕਤੀ, ਪ੍ਰਭੂ ਦੀ ਕਲਾ ਸਾਡੇ ਆਲੇ ਦੁਆਲੇ ਵਰਤੀ ਪਈ ਹੈ, ਜਿਸ ਦੇ ਆਸਰੇ ਅਸੀਂ ਖੜੇ ਹਾਂ। ਰਾਮ ਦੀ ਅੱਗੇ ਦੀ ਲਗਾ ਕੇ ਅਰਥ ਕਰਨੇ ਪੈਂਦੇ ਨੇ। ਦੀ ਲੁਪਿਤ ਹੈ, ਅਲੋਪ ਹੈ, ਪਰ ਅਰਥ ਕਰਦੇ ਟਾਈਮ ਇਸ ਨੂੰ ਉਜਾਗਰ ਕਰਕੇ ਅਰਥ ਕਰਨੇ ਪੈਂਦੇ ਨੇ। ਇਸ ਲਈ ਰਾਮ ਦੇ ਮੰਮੇ ਦੀ ਔਂਕੜ ਉੱਡੀ ਹੋਈ ਹੈ। ਤੋ ਰਾਮ ਪਰਮਾਤਮਾ ਵਾਸਤੇ ਲਫ਼ਜ਼ ਜਦੋਂ ਵਰਤਿਆ ਹੋਵੇ ਤਾਂ ਉਹ ਕਦੇ ਵੀ ਬਹੁਵਚਨ ਨਹੀਂ ਹੁੰਦਾ, ਇੱਕ ਵਚਨ ਹੀ ਹੁੰਦਾ। ਪਰਮਾਤਮਾ ਇੱਕ ਹੋ ਕੇ ਅਨੇਕ ਰੂਪਾਂ ਵਿੱਚ ਹੈ। ਅਨੇਕ ਰੂਪਾਂ ਵਿੱਚ ਹੁੰਦਿਆਂ ਵੀ ਪਰਮਾਤਮਾ ਇੱਕ ਹੀ ਹੈ। ਇਹ ਤੇ ਗੁਰਮਤਿ ਦਾ ਪਹਿਲਾ ਸਿਧਾਂਤ ਹੈ, ਮੁੱਢਲਾ, ਵੀ ਗੁਰੂ ਗ੍ਰੰਥ ਸਾਹਿਬ ਦਾ ਆਰੰਭਤਾ ਇੱਕ ਤੋਂ ਹੁੰਦੀ ਹੈ, ਇੱਕ ਓੰਕਾਰ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇਸ ਲਈ ਉਹ ਪਰਮਾਤਮਾ ਸਾਹਿਬ ਬਹੁਤ ਸਾਰੇ ਰੂਪਾਂ ਵਿੱਚ ਹੋਣ ਦੇ ਬਾਵਜੂਦ ਵੀ ਉਸ ਨੂੰ ਅਸੀਂ ਬਹੁਵਚਨ ਕਦੇ ਨਹੀਂ ਕਹਿ ਸਕਦੇ, ਉਹ ਇੱਕ ਵਚਨ ਹੀ ਰਹਿੰਦਾ ਹੈ। ਤੋ ਨਾਨਕ ਕਰਤੇ ਕੇ ਕੇਤੇ ਵੇਸ, ਜਿਸ ਤਰ੍ਹਾਂ ਸੂਰਜ ਇੱਕ ਹੈ ਤੇ ਰੁੱਤਾਂ ਅਨੇਕਾਂ ਬਣ ਜਾਂਦੀਆਂ ਨੇ ਉਹਦੇ ਤੋਂ, ਇਸ ਤਰ੍ਹਾਂ ਹੇ ਨਾਨਕ, ਉਹ ਪਰਮਾਤਮਾ ਇੱਕ ਹੋਣ ਦੇ ਬਾਵਜੂਦ ਉਸਦੇ ਅਨੇਕਾਂ ਰੂਪ ਹਨ ਸੰਸਾਰ ਦੇ ਵਿੱਚ, ਅਨੇਕਾਂ ਰੂਪਾਂ ਵਿੱਚ ਉਹ ਸਰਗੁਣ ਰੂਪ ਹੋ ਕੇ ਸੰਸਾਰ ਦੇ ਵਿਚਰ ਰਿਹਾ ਹੈ। ਅਸੀਂ ਇਸ ਗੱਲ ਨੂੰ ਸਮਝੀਏ। ਇਹ ਪਾਵਨ ਸ਼ਬਦ ਸਾਨੂੰ ਇਹ ਚੀਜ਼ ਦ੍ਰਿੜ ਕਰਵਾਉਂਦਾ ਹੈ ਕਿ ਸੰਸਾਰ ਤੇ ਜਿਸ ਤਰ੍ਹਾਂ ਸਾਗਰ ਇੱਕ ਹੈ, ਚਸ਼ਮੇ, ਖੂਹ, ਨਹਿਰਾਂ, ਨਦੀਆਂ, ਨਾਲੇ, ਦਰਿਆ, ਇਹ ਸਭ ਅੱਗੇ ਉਹਦੇ ਰੂਪ ਹਨ, ਪਰ ਹੈ ਸਾਗਰ ਇੱਕ, ਪਾਣੀ ਦਾ ਸੋਮਾ ਇੱਕ ਹੈ। ਇਸ ਤਰ੍ਹਾਂ ਸਾਰੀ ਸ੍ਰਿਸ਼ਟੀ ਦਾ ਸੋਮਾ ਮੂਲ ਇੱਕ ਪਰਮਾਤਮਾ ਹੈ। ਉਸ ਪਰਮਾਤਮਾ ਤੋਂ ਹੀ ਅੱਗੇ ਸਾਰੇ ਜੀਵ ਜੰਤ ਰੂਪੀ ਪਦਾਰਥ, ਧਰਤੀ, ਆਕਾਸ਼, ਵਾਯੂ ਮੰਡਲ, ਗ੍ਰਹਿ, ਰਾਜ, ਸਭ ਕੁਝ ਉਸੇ ਇੱਕ ਦਾ ਹੀ ਅਨੇਕ ਰੂਪ ਵਾਲਾ ਜਿਹੜਾ ਰੂਪ ਹੈ। ਅਸੀਂ ਇਹਦੇ ਵਿੱਚੋਂ ਉਸ ਪਰਮਾਤਮਾ ਦੇ ਅੱਗੇ ਦ੍ਰਿਸ਼ਟਮਾਨ ਕੋਈ ਦਰਸ਼ਨ ਕਰਨੇ ਨੇ ਤੇ ਸਰਗੁਣੀ ਸੰਸਾਰ ਉਸ ਦਾ ਰੂਪ ਸਮਝੀਏ। ਇਹ ਵਿਸ਼ਵ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਤੇ ਜੋ ਅਸਲ ਰੂਪ ਨਿਰੰਕਾਰ ਰੂਪ ਹੈ, ਅਸੀਂ ਉਹ ਨਿਰੰਕਾਰ ਦੇ ਵਿੱਚ ਜੁੜਨਾ, ਆਪਣੀ ਅੰਦਰ ਬਸਦੀ ਉਸ ਦੀ ਨਿਰੰਕਾਰੀ ਜੋਤ ਨੂੰ ਸਮਝਣਾ ਤੇ ਇਸ ਜੋਤ ਨੂੰ ਪਰਮ ਜੋਤ ਨਾਲ ਜੋੜਨਾ, ਇਹ ਸਾਡੇ ਜੀਵਨ ਦਾ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।